ਤੁਸੀਂ ਬੀਤੇ ਹੋਏ ਸਮੇਂ ਨੂੰ ਛੱਡ ਨਹੀਂ ਸਕਦੇ। ਸਿਰਫ ਮੂਰਖ ਹੀ ਅਤੀਤ ਨੂੰ ਛੱਡਣ ਦੀ ਕੋਸ਼ਿਸ਼ ਕਰਦੇ ਹਨ। ਜਦੋਂ ਤੁਸੀਂ ਕਹਿੰਦੇ ਹੋ ਤਾਂ ਅਸਲ ਵਿੱਚ ਤੁਸੀਂ ਇਸ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਹੋ। ਤੁਸੀਂ ਇਸ ਨੂੰ ਬਦਲ ਨਹੀਂ ਸਕਦੇ। ਓ, ਕੀ ਮੈਨੂੰ ਇਸ ਨਾਲ ਸਮਝੌਤਾ ਕਰਨਾ ਪਵੇਗਾ? ਇੱਥੇ ਸਮਝੌਤੇ ਕਰਨ ਵਾਲੀ ਕੋਈ ਗੱਲ ਹੀ ਨਹੀਂ। ਤੁਹਾਡੀ ਯਾਦਾਸ਼ਤ ਤੋਂ ਇਲਾਵਾ ਇਸ ਦਾ ਕੋਈ ਵਜੂਦ ਨਹੀਂ ਹੈ। ਤੁਹਾਨੂੰ ਆਪਣੇ ਅਤੀਤ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। ਸੁਖਦ, ਦੁਖਦ, ਭੈੜਾ, ਡਰਾਉਣਾ ਜਾਂ ਖੂਬਸੂਰਤ, ਸਭ ਕੁਝ ਉਸ ਝੋਲੇ ਵਿੱਚ ਹੈ। ਇਹ ਕੋਈ ਜਿਉਂਦੀਆਂ ਚੀਜ਼ਾਂ ਨਹੀਂ ਹਨ, ਇਹ ਸਿਰਫ ਯਾਦਾਂ ਹੀ ਹਨ, ਹੈ ਨਾ? ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਇਹਨਾਂ ਤਜਰਬਿਆਂ ਦੀ ਵਰਤੋਂ ਕਰਕੇ ਮੈਂ ਆਪਣੇ ਆਪ ਨੂੰ ਅੱਜ ਦੇ ਮੁਕਾਬਲੇ ਇੱਕ ਵੱਡਾ ਇਨਸਾਨ ਕਿਵੇਂ ਬਣਾ ਸਕਦਾ ਹਾਂ। ਇਸ ਦੀ ਬਜਾਏ ਤੁਸੀਂ ਆਪਣੇ ਆਪ ਨੂੰ ਚੋਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋ। ਤੁਹਾਡੇ ਕੋਲ ਇਹ ਚੋਣ ਹੈ। ਜਦੋਂ ਵੀ ਸਾਡੇ ਨਾਲ ਕੁਝ ਅਜਿਹਾ ਵਾਪਰਦਾ ਹੈ ਜੋ ਅਸੀਂ ਨਹੀਂ ਚਾਹੁੰਦੇ, ਜਾਂ ਤਾਂ ਜ਼ਖਮੀ ਹੋ ਸਕਦੇ ਹਾਂ ਜਾਂ ਫਿਰ ਸਿਆਣੇ। ਜ਼ਿੰਦਗੀ ਦੀ ਹਰ ਯਾਦ, ਚਾਹੇ ਉਹ ਸੁਖਦ ਹੋਵੇ ਜਾਂ ਦੁਖਦ, ਤੁਹਾਡੇ ਫਾਇਦੇ ਲਈ ਵਰਤੀ ਜਾ ਸਕਦੀ ਹੈ। ਜੇਕਰ ਤੁਹਾਡੇ ਨਾਲ ਬਹੁਤ ਜ਼ਿਆਦਾ ਗੈਰ ਜ਼ਰੂਰੀ ਅਤੇ ਦੁਖਦ ਘਟਨਾਵਾਂ ਵਾਪਰੀਆਂ ਹਨ, ਤਾਂ ਤੁਹਾਨੂੰ ਬਾਕੀਆਂ ਨਾਲੋਂ ਪਹਿਲਾਂ ਸਿਆਣੇ ਹੋ ਜਾਣਾ ਚਾਹੀਦਾ ਹੈ।